ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sukhwinder Singh Brar। ਇਸ ਟਾਈਮ ਮੈਂ ਸਰਾਏਨਾਗਾ ਵਿਖੇ ਸ਼੍ਰੀ ਗੁਰਦੁਆਰਾ ਸਾਹਿਬ ਚਰਨ ਕਮਲ ਦੇ ਵਿੱਚ ਮੌਜੂਦ ਹਾਂ ਤੇ ਅੱਜ ਤੁਹਾਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹੀ ਪਹਿਲੀ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ ਦਸਵੀਂ ਇੱਥੇ ਚਰਨ ਪਾਏ ਨੇ ਗੁਰਦੁਆਰਾ ਸਾਹਿਬ ਵਿਖੇ। ਇਸ ਗੁਰਦੁਆਰਾ ਸਾਹਿਬ ਦਾ ਬਹੁਤ ਵੱਡਾ ਇਤਿਹਾਸ ਹੈ ਤੇ ਅੱਜ ਤੁਹਾਨੂੰ ਇਸ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਹਾਂਜੀ ਸੰਗਤ ਜੀ, ਅਸੀਂ ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹੀ ਦਸਵੀਂ ਜਿੱਥੇ ਚਰਨ ਪਾਏ ਨੇ, ਉੱਥੇ ਤੁਹਾਨੂੰ ਲੈ ਕੇ ਜਾ ਰਹੇ ਹਾਂ। ਬਾਬਾ ਜੀ ਸਾਨੂੰ ਦੱਸਣਗੇ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ। ਆਜੋ ਬਾਬਾ ਜੀ। ਸਤਿਨਾਮ ਸ਼੍ਰੀ ਵਾਹਿਗੁਰੂ, ਕਿਰਪਾ ਕਰੀ।
ਧੰਨ ਗੁਰੂ ਨਾਨਕ।
ਧੰਨ ਸ਼੍ਰੀ ਗੁਰੂ ਨਾਨਕ, ਧੰਨ ਸ਼੍ਰੀ ਗੁਰੂ
ਧੰਨ ਗੁਰੂ ਨਾਨਕ। ਧੰਨ ਗੁਰੂ ਨਾਨਕ।
ਧੰਨ
ਵਾਹਿਗੁਰੂ।
ਵਾਹਿਗੁਰੂ। ਹਾਂਜੀ ਸੰਗਤ ਜੀ, ਬਾਬਾ ਜੀ ਸਾਨੂੰ ਸਰਾਏਨਾਗਾ ਵਿਖੇ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਗੁਰੂ ਚਰਨ ਕਮਲ ਜੀ ਗੁਰਦੁਆਰਾ ਸਾਹਿਬ ਵਿਖੇ ਇਤਿਹਾਸ ਬਾਰੇ ਜਾਣੂ ਕਰਾਉਣਗੇ ਤੇ ਬਾਬਾ ਜੀ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਬਾਬਾ ਜੀ, ਜੋ ਇਹ ਗੁਰਦੁਆਰਾ ਸਾਹਿਬ ਆ ਬਾਬਾ ਜੀ, ਜਿੱਥੇ ਪਾਤਸ਼ਾਹੀ ਪਹਿਲੀ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਪਾਤਸ਼ਾਹੀ ਦਸਵੀਂ ਗੁਰੂ ਗੋਬਿੰਦ ਸਿੰਘ ਜੀ ਨੇ ਚਰਨ ਪਾਏ ਨੇ, ਸਾਨੂੰ ਇਸ ਦੇ ਇਤਿਹਾਸ ਬਾਰੇ ਦੱਸੋ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਗੁਰੂ ਜੀ ਦੀ ਪਿਆਰੀ ਸਾਧ ਸੰਗਤ ਜੀ, ਸਾਨੂੰ ਬਾਹਰੋਂ ਆਈ ਸੰਗਤ ਇਹ ਪੁੱਛਦੀ ਹੈ, ਬਾਬਾ ਜੀ, ਇੱਕ ਜਗ੍ਹਾ ਤੇ ਦੋ ਗੁਰੂ ਘਰ ਇਹ ਕਿਹੜੇ ਹਿਸਾਬ ਨਾਲ ਬਣੇ ਹਨ? ਉਹਨਾਂ ਦਾ ਅਸੀਂ ਇਤਿਹਾਸ ਸੰਗਤ ਨੂੰ ਫਿਰ ਦੱਸਦੇ ਆਂ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਇਸ ਨਗਰ ਦੇ ਵਿੱਚ ਜਦੋਂ ਆਏ ਨੇ, ਇਸ ਪਿੰਡ ਦਾ ਬੰਦਾ, ਉਹਨੂੰ ਕੋਹੜ ਹੋ ਗਿਆ ਸੀ। ਕੋਹੜ ਕਾਹਦਾ ਹੋਇਆ? ਮੌਹਕੇ, ਖਾਰਸ਼, ਉਹ ਕਿਹੜਾ ਰੋਗ ਹੈ ਜਿਹੜਾ ਰੋਗੀ ਨੂੰ ਚਿੰਬੜਿਆ ਨਹੀਂ ਸੀ? ਕੋਹੜ ਦੇ ਕਾਰਨ, ਸੂਗਰ ਦੇ ਕਾਰਨ ਪਿੰਡ ਦੇ ਲੋਕਾਂ ਨੇ ਇਕੱਠੇ ਹੋ ਕੇ ਰੋਹੀ ਦੇ ਵਿੱਚ ਉਸ ਰੋਗੀ ਨੂੰ ਛੱਡਿਆ ਗਿਆ।
ਠੀਕ ਹੈ।
ਜਿੱਥੇ ਇਹ ਪਿੰਡ ਸੀ, ਪਿੰਡ ਜਿੱਥੇ ਗੁਰੂ ਅੰਗਦ ਦੇਵ ਜੀ ਪਾਤਸ਼ਾਹ ਦਾ ਜਨਮ ਸਥਾਨ ਘਰ ਹੈ, ਉਸ ਪਾਸੇ ਪਿੰਡ ਸੀ, ਇਸ ਪਾਸੇ ਰੋਹੀ ਸੀ। ਰੋਹੀ ਦੇ ਵਿੱਚ ਵਣ ਦੇ ਰੁੱਖ ਦੇ ਥੱਲੇ ਉੱਚੇ ਟਿੱਬੇ ਤੇ ਰੋਗੀ ਦੀ ਛੱਪਰੀ ਪਾ ਕੇ ਰੋਗੀ ਨੂੰ ਬੰਦ ਕੀਤਾ ਗਿਆ।
ਰੋਗੀ ਉਸ ਟਾਈਮ ਤੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੂੰ ਯਾਦ ਕਰਨ ਲੱਗ ਗਏ। ਉਸ ਟਾਈਮ ਤੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨਨਕਾਣੇ ਵਿੱਚ ਬੈਠੇ ਸੀ। ਨਨਕਾਣੇ ਵਿੱਚ ਬੈਠੇ ਦੀ ਉਸ ਰੋਗੀ ਦੀ ਫਰਿਆਦ ਸੁਣੀ ਗਈ। ਨਾਲ ਲੈ ਕੇ ਮਰਦਾਨੇ ਨੂੰ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਇਸ ਪਿੰਡ ਦੇ ਵਿੱਚ ਆਏ। ਪਿੰਡ ਦੇ ਵਿੱਚ ਆ ਕੇ ਪਿੰਡ ਦੇ ਵਿੱਚ ਉਹਨਾਂ ਨੇ ਸੈਰ ਕਰਿਆ। ਸ਼ਾਮਾਂ ਦਾ ਟਾਈਮ ਹੋ ਗਿਆ। ਸ਼ਾਮਾਂ ਦੇ ਟਾਈਮ ਤੇ ਮਰਦਾਨੇ ਨੇ ਪ੍ਰਸ਼ਾਦਾ ਮੰਗਿਆ, ਮਹਾਰਾਜ, ਬਹੁਤ ਸਮਾਂ ਹੋ ਗਿਆ ਚੱਲਿਆਂ ਨੂੰ, ਮੈਨੂੰ ਪ੍ਰਸ਼ਾਦਾ ਛਕਾਓ। ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਬੋਲੇ, ਭਾਈ, ਤੁਹਾਨੂੰ ਮੈਂ ਉੱਥੇ ਲੈ ਕੇ ਚੱਲਦਾ ਜਿੱਥੇ ਪ੍ਰਸ਼ਾਦਾ ਛਕਾਉਣ ਵਾਲਾ ਬੈਠਾ ਹੈ। ਪਿੰਡ ਦੇ ਵਿੱਚੋਂ ਬਾਹਰ ਚੱਲੇ, ਇਸ ਰੋਹੀ ਦੇ ਵਿੱਚ ਆਏ, ਉੱਚੇ ਟਿੱਬੇ ਤੇ ਵਣ ਦੇ ਰੁੱਖ ਦੇ ਥੱਲੇ ਆ ਕੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਤੇ ਮਰਦਾਨਾ ਜੀ ਬੈਠੇ। ਛੱਪੜੀ ਦੇ ਕੋਲ ਹਾਏ ਬੂ ਕਲਾਟ ਦੀ ਆਵਾਜ਼ ਆਈ। ਹਾਏ ਬੂ ਕਲਾਟ ਦੀ ਆਵਾਜ਼ ਸੁਣਨ ਸਾਰ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਕਹਿੰਦੇ, ਮਰਦਾਨਿਆ, ਇਹ ਛੱਪੜੀ ਨੂੰ ਖੋਲ੍ਹ, ਇਹਦੇ ਵਿੱਚ ਪ੍ਰਸ਼ਾਦਾ ਛਕਾਉਣ ਵਾਲਾ ਤੈਨੂੰ ਬੈਠਾ ਹੈ। ਮਰਦਾਨੇ ਨੇ ਛੱਪੜੀ ਨੂੰ ਖੋਲ੍ਹਿਆ, ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਸਾਹਮਣੇ ਬਿਠਾਇਆ। ਸੱਚੇ ਪਾਤਸ਼ਾਹ ਦੇ ਕੋਲ ਰੋਗੀ ਨੇ ਫਰਿਆਦ ਕਰੀ, ਸੱਚੇ ਪਾਤਸ਼ਾਹ, ਮੇਰੇ ਦੋ ਸਵਾਲ ਹਨ, ਦੋ ਸਵਾਲਾਂ ਦੇ ਵਿੱਚੋਂ ਇੱਕ ਸਵਾਲ ਜਿਹੜਾ ਮਰਜ਼ੀ ਪੂਰਾ ਕਰ ਦੇ। ਪਾਤਸ਼ਾਹ ਨੇ ਪੁੱਛਿਆ, ਦੱਸ ਭਾਈ, ਕੀ ਸਵਾਲ ਹਨ? ਸਵਾਲ ਕਹਿੰਦਾ, ਮੇਰੇ ਇਹ ਹਨ, ਜਾਂ ਰੋਗੀ ਨੂੰ ਠੀਕ ਕਰ ਦਿਓ ਜਾਂ ਰੋਗੀ ਨੂੰ ਮੁਕਤੀ ਦਾ ਫਲ ਦੇ ਦਿਓ। ਸੱਚੇ ਪਾਤਸ਼ਾਹ ਨੇ ਸਿਰ ਦੇ ਉੱਤੇ ਹੱਥ ਧਰਿਆ, ਹੱਥ 'ਚ ਮਾਲਾ ਫੜੀ ਤੇ ਮੀਂਹ ਵਰਸਾਇਆ। ਸਾਰੀ ਰਾਤ ਬੂੰਦਾਬਾਂਦੀ ਮੀਂਹ ਦੀ ਉਸ ਰੋਗੀ ਦੇ ਉੱਤੇ ਵਰੀ। ਚੱਲ ਚੱਲ ਕੇ ਮੀਂਹ ਦਾ ਪਾਣੀ ਨਾਲਲੇ ਪਾਸੇ, ਖੱਬੇ ਪਾਸੇ ਛੱਪੜ ਸੀ, ਛੱਪੜ ਪਾਣੀ ਨਾਲ ਭਰ ਗਿਆ। ਦਿਨ ਚੜ੍ਹੇ ਛੱਪੜ ਨੂੰ ਵਰ ਦੇਤਾ, ਜਿਹੜਾ ਅੱਜ ਸਰੋਵਰ ਬਣੇ ਹੋਏ ਐ। ਛੱਪੜ ਨੂੰ ਵਰ ਦੇਤਾ, ਤੇਰੇ ਵਿੱਚ ਰੋਗੀ ਇਸ਼ਨਾਨ ਕਰਿਆ ਕਰਨਗੇ। ਤਨ ਮਨ ਦੇ ਨਾਲ ਜਿਹੜਾ ਇਸ਼ਨਾਨ ਕਰੇਗਾ, ਉਹਦਾ ਤਨ ਮਨ ਦਾ ਕੋਹੜ ਲਹਿ ਜਾਇਆ ਕਰੇਗਾ। ਐਤਵਾਰ ਤੇ ਪੰਜ ਇਸ਼ਨਾਨ ਸੰਗਤ ਕਰ ਰਹੀ ਹੈ ਤੇ ਰੋਗੀ ਠੀਕ ਹੋ ਹੋ ਕੇ ਜਾ ਰਹੇ ਹੈ। ਇਸ ਪਿੰਡ ਸਰਾਏ ਨਾਗਾ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੈ।
ਜਦੋਂ ਰੋਗੀ ਠੀਕ ਹੋ ਗਿਆ ਤੇ ਕਹਿੰਦਾ, ਮਹਾਰਾਜ, ਮੈਂ ਬਿਲਕੁਲ ਠੀਕ ਠਾਕ ਹਾਂ। ਕਹਿੰਦਾ, ਚੰਗਾ, ਐਉਂ ਕਰ, ਐਸ ਭੁੱਖੇ ਸਾਧੂ ਨੇ ਕੱਲ੍ਹ ਦੇ ਪ੍ਰਸ਼ਾਦੇ ਛਕਣੇ ਐ, ਕਿਹੜਾ ਨਗਰ ਹੈ? ਕਹਿੰਦਾ, ਮਹਾਰਾਜ, ਆਹੀ ਮੇਰਾ ਨਗਰ ਹੈ। ਕਹਿੰਦਾ, ਜਾ ਆਪਦੇ ਨਗਰ ਦੇ ਵਿੱਚੋਂ ਪ੍ਰਸ਼ਾਦਾ ਲੈ ਕੇ ਆ। ਚੱਲਿਆ ਰੋਗੀ, ਚੱਲਦਾ ਚੱਲਦਾ ਗੁਰੂ ਅੰਗਦ ਦੇਵ ਜੀ ਪਾਤਸ਼ਾਹ ਦੇ, ਦੂਜੀ ਪਾਤਸ਼ਾਹੀ ਗੁਰੂ ਅੰਗਦ ਦੇਵ ਜੀ ਦੇ ਘਰੇ ਗਿਆ। ਉਹਨਾਂ ਦਾ ਪਿਤਾ ਬਾਬਾ ਫੇਰੂ ਮੱਲ ਸੀ। ਪ੍ਰਸ਼ਾਦੇ ਮਾਤਾ ਬਣਾਈ ਜਾਂਦੀ ਸੀ, ਪਰਿਵਾਰ ਨੇ ਛਕਣੇ ਸੀ। ਜਦੋਂ ਜਾ ਕੇ ਸੁਨੇਹਾ ਦਿੱਤਾ, ਉਹਨਾਂ ਨੇ ਕਰਿਆ ਇਕੱਠਾ ਪ੍ਰਸ਼ਾਦਾ। ਕਹਿੰਦੇ, ਸਾਨੂੰ ਦੱਸ ਕਿੱਥੇ ਬੈਠੇ ਹਨ? ਸਾਰਾ ਪਰਿਵਾਰ ਚੱਲ ਕੇ ਇਸ ਉੱਚੇ ਟਿੱਬੇ ਤੇ ਆ ਕੇ ਗੁਰੂ ਨਾਨਕ ਦੇਵ ਜੀ ਨੂੰ ਪ੍ਰਸ਼ਾਦਾ ਛਕਾਇਆ, ਮਰਦਾਨੇ ਨੂੰ ਛਕਾਇਆ, ਉਸ ਰੋਗੀ ਨੂੰ ਛਕਾਇਆ ਤੇ ਆਪ ਛਕਿਆ। ਪਾਤਸ਼ਾਹ ਨੇ ਕਿਹਾ, ਭਾਈ, ਤੂੰ ਭੁੱਖੇ ਸਾਧੂਆਂ ਨੂੰ ਪ੍ਰਸ਼ਾਦਾ ਛਕਾਇਆ ਹੈ, ਕੀ ਤੇਰੀ ਭਾਵਨਾਵਾਂ ਮੈਂ ਪੂਰੀ ਕਰਾਂ? ਬਾਬਾ ਫੇਰੂ ਮੱਲ ਜੀ ਕਹਿੰਦੇ, ਮਹਾਰਾਜ, ਭਾਵਨਾਵਾਂ ਮੇਰੀ ਇਹ ਹੈ, ਸੁਬਹ ਤੇ ਸ਼ਾਮ ਮੈਂ ਤੁਹਾਨੂੰ ਪ੍ਰਸ਼ਾਦਾ ਛਕਾਇਆ ਕਰਨਾ, 7 ਦਿਨ ਇਸੇ ਰੁੱਖ ਦੇ ਥੱਲੇ ਤੁਸੀਂ ਬੈਠੋ, ਤੁਸੀਂ ਤਾਂ ਸਾਧੂਆਂ ਨੇ ਭਜਨ ਬੰਦਗੀ ਕਰਨੀ ਹੈ। ਗੁਰੂ ਨਾਨਕ ਦੇਵ ਜੀ ਪਾਤਸ਼ਾਹ 7 ਦਿਨ ਉਸ ਵਣ ਦੇ ਰੁੱਖ ਦੇ ਥੱਲੇ ਬੈਠੇ ਤੇ ਭਜਨ ਬੰਦਗੀ ਕਰੀ। ਅੱਜ ਉਹ ਵਣ ਦਾ ਰੁੱਖ ਅੱਜ ਵੀ ਵਜੂਦ ਹੈ ਤੇ ਉਦੋਂ ਵੀ ਵਜੂਦ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜਾ ਇਤਿਹਾਸ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਾਏ ਨਾਗਾ ਦੇ ਵਿੱਚ ਚੱਲ ਕੇ ਆਏ। ਆ ਕੇ ਛੱਪੜੀ ਦੇ ਕਿਨਾਰੇ ਬੈਠੇ, ਸ਼ਾਮਾਂ ਦਾ ਟਾਈਮ, ਆਪਦੇ ਸਿੰਘਾਂ ਨੂੰ ਕਹਿੰਦੇ, ਸਿੰਘੋ, ਤੁਸੀਂ ਮੇਰਾ ਇੱਕ ਸੁਨੇਹਾ ਲੈ ਕੇ ਜਾਣਾ ਹੈ। ਮਹਾਰਾਜ, ਕੀ ਤੇਰਾ ਸੁਨੇਹਾ ਹੈ? ਇੱਕ ਬ੍ਰਹਮ ਗਿਆਨ ਯੋਗੀ ਸਾਧੂ ਇੱਕ ਉੱਚੇ ਟਿੱਬੇ ਤੇ ਚੜ੍ਹਦੇ ਵਾਲੇ ਪਾਸੇ ਉਹ ਬੈਠਾ ਹੈ, ਧੂਣਾ ਲੱਗਿਆ ਹੋਇਆ ਹੈ। ਅੱਜ ਮੈਂ ਰਾਤ ਨੂੰ ਇੱਥੇ ਦੀਵਾਨ ਸਜਾਉਣੇ ਹਨ, ਨਾਲੇ ਦੀਵਾਨਾਂ ਦੇ ਆਨੰਦ ਮਾਣੇ ਤੇ ਨਾਲੇ ਉਹਨੂੰ ਕਹਿ ਵੀ ਦਰਸ਼ਨ ਕਰ ਲਾ। ਤੁਸੀਂ ਮੇਰੇ ਕੋਲੋਂ ਇਹ ਮੇਰਾ ਸੁਨੇਹਾ ਲੈ ਕੇ ਉਹਦੇ ਕੋਲੇ ਚਲੇ ਜਾਓ। ਜੋਗੀਆਂ ਦੇ ਪਾਉਣ ਵਾਲੀ ਕੰਨ ਦੇ ਵਿੱਚ ਮੁੰਦਰ ਆ ਮੇਰੇ ਕੋਲੋਂ ਤੁਸੀਂ ਲੈ ਜਾਓ, ਆਉਣਾ ਨਾ ਆਉਣਾ ਉਹਦੀ ਮਰਜ਼ੀ ਰਹੇਗੀ।
ਠੀਕ ਹੈ ਬਾਬਾ।
ਸੱਚੇ ਪਾਤਸ਼ਾਹ ਦਾ ਲੈ ਕੇ ਸੁਨੇਹਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਿੰਘ ਉੱਚੇ ਟਿੱਬੇ ਤੇ ਚੜ੍ਹਦੇ ਵਾਲੇ ਪਹੁੰਚੇ। ਜਾ ਕੇ ਬ੍ਰਹਮ ਗਿਆਨ ਜੋਗੀ ਨੂੰ ਕਿਹਾ, ਬ੍ਰਹਮ ਗਿਆਨ ਜੋਗੀ ਸਾਧੂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ ਆ, ਅੱਜ ਉਹਨਾਂ ਨੇ ਰਾਤ ਨੂੰ ਦੀਵਾਨ ਸਜਾਉਣੇ ਹਨ, ਛੱਪੜੀ ਦੇ ਕਿਨਾਰੇ ਬੈਠੇ ਐ, ਨਾਲੇ ਉਹਨਾਂ ਦੇ ਦਰਸ਼ਨ ਕਰ ਲਾ ਤੇ ਨਾਲੇ ਦੀਵਾਨਾਂ ਦਾ ਆਨੰਦ ਮਾਣ। ਉਸ ਨੂੰ ਆਪਦਾ ਬਹੁਤ ਹੀ ਸ਼ਕਤੀ ਭਗਤੀ ਦਾ ਮਾਣ ਸੀ, ਕਿਉਂ ਕਿ 1400 ਸਾਲ ਤਪ ਚੱਲਿਆ ਸੀ ਭਗਤੀ ਕਰਦੇ ਨੂੰ।
ਠੀਕ ਹੈ ਬਾਬਾ।
ਕੀ ਕਹਿੰਦਾ, ਭਾਈ ਇਉਂ ਦੱਸੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਉਮਰ ਕਿੰਨੀ ਕੁ ਹੈ? ਕਹਿੰਦੇ ਮਹਾਰਾਜ, 42 ਸਾਲ ਤੋਂ ਘੱਟ ਘੱਟ ਹੈ। ਕਹਿੰਦਾ ਫੇਰ ਤਾਂ ਉਹ ਬਾਲਕ ਹੀ ਹੈ, ਮੇਰਾ ਉਹ ਕੀ ਸਵਾਰ ਦੂਗਾ? ਦੂਜੀ ਗੱਲ ਇਹ ਦੱਸੋ, ਆਏ ਕਿੱਥੋਂ ਐ? ਕਹਿੰਦੇ ਜੀ ਆਏ ਉਹ ਖੁਖਰਾਣੇ ਵਾਲੀ ਢਾਲ ਤੋਂ ਐ। ਖੁਖਰਾਣੇ ਵਾਲੀ ਢਾਲ ਤੋਂ ਆਏ ਆ। ਜਦੋਂ ਕਹਿੰਦੇ, ਜਦੋਂ ਇੰਨੀ ਵਾਟ ਤੋਂ ਚੱਲ ਕੇ ਆ ਗਏ ਤੇ ਉਹਨਾਂ ਨੂੰ ਮੇਰੇ ਕੋਲ ਆਉਣ ਨੂੰ ਕਿੱਡੀ ਕੁ ਵੱਡੀ ਗੱਲ ਸੀ। ਉਹ ਕਹਿੰਦੇ ਮਹਾਰਾਜ, ਜਾਣਾ ਨਾ ਜਾਣਾ ਉਹ ਤੇਰੀ ਮਰਜ਼ੀ ਰਹਿ ਗਈ। ਸਤਿਗੁਰੂ ਨੇ ਸਾਨੂੰ ਜੋਗੀਆਂ ਦੇ ਕੰਨਾਂ ਦੇ ਵਿੱਚ ਪਾਉਣ ਵਾਲੀ ਇੱਕ ਮੁੰਦਰ ਦਿੱਤੀ ਹੋਈ ਹੈ, ਉਹ ਤੁਸੀਂ ਮੁੰਦਰ ਲੈ ਲਓ। ਜਦੋਂ ਸਿੰਘਾਂ ਦੇ ਕੋਲੇ ਸਾਹਮਣੇ ਹੱਥ ਕੱਢਿਆ ਸਾਧੂ ਨੇ ਤੇ ਉੱਤੇ ਧਰੀ ਮੁੰਦਰ, ਕਹਿੰਦਾ ਇਹ ਦੱਸੋ ਤੁਹਾਨੂੰ ਇਹ ਕਿੱਥੋਂ ਮਿਲੀ ਹੋਈ ਹੈ? ਉਹ ਕਹਿੰਦੇ ਮਹਾਰਾਜ, ਸਾਨੂੰ ਨਹੀਂ ਕਿਤੋਂ ਮਿਲੀ, ਜਾਣਾ ਨਾ ਜਾਣਾ ਉਹ ਤੇਰੀ ਮਰਜ਼ੀ ਰਹੇਗੀ। ਆਂਹਦਾ ਇਹਨੂੰ 250-300 ਸਾਲ ਹੋ ਗਿਆ ਗਵਾਚੀ ਨੂੰ। ਆਂਹਦੇ ਸਾਨੂੰ ਨਹੀਂ ਇਸ ਗੱਲ ਦਾ ਪਤਾ। ਉਹਨਾਂ ਦੇ ਸਿੰਘਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲੇ ਆ ਕੇ ਬਹਿ ਗਏ। ਸੱਚੇ ਪਾਤਸ਼ਾਹ ਨੇ ਪੁੱਛਿਆ, ਭਾਈ ਬ੍ਰਹਮ ਗਿਆਨ ਜੋਗੀ ਸਾਧੂ, ਤੈਨੂੰ ਕਿੰਨਾ ਟਾਈਮ ਹੋ ਗਿਆ ਭਗਤੀ ਕਰਦੇ ਨੂੰ? ਕਹਿੰਦਾ ਮਹਾਰਾਜ, ਮੈਨੂੰ 1400 ਸਾਲ ਹੋ ਗਿਆ, ਨਾ ਗਿਆਨ ਦੀ ਪ੍ਰਾਪਤੀ ਮਿਲੀ, ਨਾ ਸਤਿਗੁਰੂ ਤੇਰੇ ਦਰਸ਼ਨ ਹੋਏ।
ਠੀਕ ਹੈ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਦੇਖ ਮੈਂ ਤੈਨੂੰ ਇਹ ਦੱਸਦਾ, ਅੱਧਾ ਕੰਨ ਤੇਰਾ ਜੋਗੀ ਕਤਰਿਆ ਹੋਇਆ ਹੈ, ਉਹ ਇਹਦੇ ਵਿੱਚ ਮੁੰਦਰ ਹੈ ਨਹੀਂ, ਇਹ ਕੀ ਕਾਰਨ ਹੈ? ਕਹਿੰਦਾ ਮਹਾਰਾਜ, ਮੈਂ ਗੋਦਾਵਰੀ ਨਦੀ ਤੇ ਇਸ਼ਨਾਨ ਕਰਦਾ ਸੀ, ਮੱਛੀ ਆਈ, ਝਪੁੱਟਾ ਮਾਰਿਆ, ਮੇਰਾ ਕੰਨ ਤੋੜਤਾ, ਵਿੱਚ ਤੁੰਗਲ ਡਿੱਗ ਪਿਆ, ਮੈਨੂੰ ਉਹ ਥਿਆਇਆ ਨਹੀਂ।
ਠੀਕ ਹੈ।
ਨਾ ਗਿਆਨ ਦੀ ਪ੍ਰਾਪਤੀ ਮਿਲੀ, ਨਾ ਸਤਿਗੁਰੂ ਦਰਸ਼ਨ ਹੋਏ।
ਹਾਂਜੀ। ਹਾਂਜੀ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਦੇਖ, ਜਦੋਂ ਤੂੰ ਇਸ਼ਨਾਨ ਕਰਦਾ ਸੀ, ਉਦੋਂ ਮੈਂ ਇੱਕ ਪਾਸੇ ਗੋਦਾਵਰੀ ਨਦੀ ਤੇ ਬੈਠਾ ਸਾਂ। ਮੈਂ ਆਖਿਆ ਜੀ ਬਹੁਤ ਉਮਰ ਹੋ ਚੱਲੀ ਹੈ, ਨਾਲੇ ਗਿਆਨ ਦੀ ਪ੍ਰਾਪਤੀ ਦੀਆਂ ਗੱਲਾਂ ਕਰਾਂਗੇ, ਨਾਲੇ ਦਰਸ਼ਨ ਕਰ ਲੂਗਾ। ਤੂੰ ਤਾਂ ਮੇਰੇ ਕੰਨੀ ਝਾਕਿਆ ਵੀ ਨਹੀਂ। ਅੱਜ ਜੇ ਮੈਂ ਸਿੰਘ ਸੱਦ ਕੇ ਤੇ ਤੈਨੂੰ ਇੱਥੇ ਸੱਦਿਆ, ਅੱਜ ਤੂੰ ਫੇਰ ਮੇਰੀਆਂ ਉਮਰਾਂ ਪੁੱਛਦਾ ਫਿਰਦਾ ਹੈਂ।
ਹਾਂਜੀ।
ਗਿਆਨ ਦੀ ਪ੍ਰਾਪਤੀ ਤੋਂ ਬਿਨਾਂ ਸੰਗਤੇ ਉਮਰ ਵਧਾਉਣ ਦਾ ਕੀ ਫਾਇਦਾ? ਡੱਕਾ ਨਹੀਂ।
ਸੱਚੇ ਪਾਤਸ਼ਾਹ ਦੀਆਂ ਸੁਣ ਕੇ ਗੱਲਾਂ ਤੇ ਕਹਿੰਦਾ, ਮਹਾਰਾਜ ਮੈਨੂੰ ਗਿਆਨ ਦੀ ਪ੍ਰਾਪਤੀ ਵੀ ਮਿਲ ਗਈ, ਮੈਨੂੰ ਸਤਿਗੁਰੂ ਤੇਰੇ ਦਰਸ਼ਨ ਵੀ ਹੋ ਗਏ ਤੇ ਹੁਣ ਮੈਨੂੰ ਮੁਕਤੀ ਦਾ ਫਲ ਦੇ ਦੇ। ਸੱਚੇ ਪਾਤਸ਼ਾਹ ਨੇ ਉਹਨੂੰ ਉੱਥੋਂ ਮੁਕਤੀ ਦਾ ਫਲ ਦੇ ਕੇ ਸੱਚਖੰਡ ਵਿੱਚ ਭੇਜਿਆ।
ਠੀਕ।
ਇਸ ਦੇ ਨਾਂ ਇਹ ਪਿੰਡ ਸੀਗਾ ਮੱਤੇ ਦੀ ਸਰਾਂ, ਫਿਰੋਜ਼ਪੁਰ ਦਾ ਜ਼ਿਲ੍ਹਾ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮੱਤੇ ਦੀ ਸਰਾਂ ਤੋਂ ਸਰਾਏ ਨਾਗਾ ਪਿੰਡ ਬੰਨਿਆ।
ਠੀਕ ਹੈ ਬਾਬਾ।
ਸਰਾਏ ਨਾਗਾ ਪਿੰਡ ਬੰਨਿਆ।
ਬਾਬਾ ਜੀ ਸਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਉਣਗੇ ਜਿੱਥੇ ਪਾਤਸ਼ਾਹੀ ਦਸਵੀਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚਰਨ ਪਾਏ ਨੇ। ਆਜੋ ਬਾਬਾ।
ਆਜੋ ਵਾਹਿਗੁਰੂ ਜੀ। ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਧੰਨ ਗੁਰੂ ਨਾਨਕ ਪਾਤਸ਼ਾਹ।
ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਬਾਬਾ ਜੀ, ਜਿਹੜੀ ਜਗ੍ਹਾ ਦੇ ਉੱਪਰ ਆਪਾਂ ਖੜੇ ਹੋਏ ਆ, ਇਸ ਜਗ੍ਹਾ ਦੇ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਸੀ?
ਹਾਂਜੀ, ਹਾਂਜੀ, ਇਸ ਥਾਂ ਤੇ ਕੋਹੜੀ ਦੀ ਛੱਪਰੀ ਪਾਈ ਹੋਈ ਸੀ।
ਹਾਂਜੀ। ਠੀਕ ਹੈ ਜੀ।
ਇਸ ਥਾਂ ਤੇ ਛੱਪਰੀ ਪਾਈ ਹੋਈ ਸੀ। ਇਹ ਵਣ ਦੇ ਰੁੱਖ ਦੇ ਥੱਲੇ ਗੁਰੂ ਨਾਨਕ ਦੇਵ ਜੀ ਆ ਕੇ ਬੈਠੇ ਸੀ।
ਹਾਂਜੀ। ਠੀਕ ਹੈ ਜੀ। ਠੀਕ ਹੈ। ਇਹ ਵਣ ਆ ਜੀ ਉਹ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਸੀ ਤੇ ਇੱਥੇ ਜਿਹੜੇ ਉਹ ਕੋਹੜੀ ਸੀ ਉਹਨਾਂ ਦੀ ਛੱਪਰੀ ਪਾਈ ਹੋਈ ਸੀ ਜਦੋਂ ਕੋਹੜੀ ਨੂੰ ਮੁਕਤੀ ਮਿਲੀ ਸੀ ਆਪਣੇ ਕੋਹੜ ਤੋਂ।
ਇਹ ਵਣ ਹੈ।
ਆਜੋ ਬਾਬਾ ਜੀ। ਇਹ ਬਾਬਾ ਜੀ ਇਹ ਉਦੋਂ ਤੋਂ ਲਗਾਤਾਰ ਹੀ ਸੰਗਤ ਵੀ ਇੱਥੇ ਭਾਰੀ ਮਾਤਰਾ 'ਚ ਸੰਗਤ ਆਉਂਦੀ ਹੈ ਤੇ ਸੁੱਖ ਸੁੱਖ ਦੀ ਹੈ, ਜਿਨ੍ਹਾਂ ਨੂੰ ਵੀ ਖੁਰਕ, ਖਾਰਸ਼, ਮੋਹਕੇ ਜਾਂ ਬਿਮਾਰੀ ਹੁੰਦੀ ਹੈ, ਉਹਨਾਂ ਦੀ ਬਿਮਾਰੀ ਦੂਰ ਹੁੰਦੀ ਹੈ।
ਹਾਂਜੀ ਹੈ ਜੀ, ਹਾਂਜੀ। ਸੁੱਖ ਸੁੱਖ ਦੀ ਹੈ। ਹਾਂਜੀ ਜੀ, ਹਾਂ ਹਾਂ, ਕਿਸੇ ਕਿਸਮ ਦੀ ਬਿਮਾਰੀ ਹੋਵੇ ਇਹ ਸਤਿਗੁਰੂ ਧੋ ਦਿੰਦੇ ਹਨ।
ਠੀਕ ਹੈ ਜੀ। ਠੀਕ ਹੈ ਜੀ।
ਮੁਕਤਸਰ ਤੋਂ ਚੱਲ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਹੜੇ ਬਾਣੇ ਦੇ ਵਿੱਚ, ਜਿਹੜੇ ਚੋਲੇ ਦੇ ਵਿੱਚ ਮੁਕਤਸਰ ਤੋਂ ਚੱਲ ਕੇ ਹਜ਼ੂਰ ਸਾਹਿਬ ਤੱਕ ਪਹੁੰਚੇ, ਉਸ ਚੋਲੇ ਦੇ ਸੰਗਤਾਂ ਨੂੰ ਦਰਸ਼ਨ ਕਰਾ ਰਹੇ ਹਨ। ਆਓ ਸਿੰਘੋ, ਗੁਰੂ ਮਹਾਰਾਜ ਦੇ ਤਖਤ ਬੈਠੇ ਤੇ ਤੁਹਾਨੂੰ ਉਸ ਦੀ ਸੱਚੇ ਪਾਤਸ਼ਾਹ ਦੀ ਦਰਸ਼ਨ ਕਰਾ ਰਹੇ ਹਾਂ।
ਬਾਬਾ ਜੀ ਸਾਨੂੰ ਦਰਸ਼ਨ ਕਰਾ ਰਹੇ ਆ ਜੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖਰਦਾਨੇ ਦੀ ਢਾਬ ਦੇ ਉੱਤੋਂ ਸ੍ਰੀ ਮੁਕਤਸਰ ਸਾਹਿਬ ਤੋਂ ਜੰਗ ਤੋਂ ਵਾਪਸ ਪਰਤ ਰਹੇ ਸੀ ਤੇ ਜਿਹੜਾ ਚੋਲਾ ਮਹਾਰਾਜ ਨੇ ਪਾਇਆ ਹੋਇਆ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਉਹਨਾਂ ਦੇ ਤੁਹਾਨੂੰ ਅੱਜ ਦਰਸ਼ਨ ਕਰਾਉਨੇ ਆ ਜੀ।
ਹਾਂਜੀ, ਸੱਚੇ ਪਾਤਸ਼ਾਹ ਜਿਹੜਾ ਮੁਕਤਸਰ ਤੋਂ ਚੱਲ ਕੇ ਬਾਣਾ ਪਹਿਨ ਕੇ ਹਜੂਰ ਸਾਹਿਬ ਤੱਕ ਪਹੁੰਚੇ, ਤਖਤ ਤੇ ਬੈਠੇ ਸੱਚੇ ਪਾਤਸ਼ਾਹ ਦੇ ਸੰਗਤਾਂ ਨੂੰ ਦਰਸ਼ਨ ਕਰਾ ਰਹੇ ਆਂ। ਆਹ ਦੇਖੋ ਪਿੰਡ ਸਰਾਏ ਨਾਗਾ, ਜਿਸ ਚੋਲੇ ਦੇ ਵਿੱਚ ਸੱਚੇ ਪਾਤਸ਼ਾਹ ਆ ਕੇ ਬੈਠੇ ਸੀ ਤੇ ਸੰਗਤਾਂ ਦਰਸ਼ਨ ਕਰ ਰਹੀਆਂ ਹਨ।
ਬਾਬਾ ਜੀ ਸਾਨੂੰ ਦੱਸਣਗੇ ਸਰੋਵਰ ਦੇ ਬਾਰੇ, ਜਿੱਥੇ ਕੋਹੜੀ ਨੂੰ ਮੁਕਤੀ ਮਿਲੀ ਹੈ ਜੀ। ਇਹ ਸਰੋਵਰ ਹੈ ਜੀ, ਇੱਥੇ ਇਸ਼ਨਾਨ ਕਰਕੇ ਵੱਡੇ ਤੋਂ ਵੱਡਾ ਕੋਹੜ, ਮੋਹਕੇ, ਖੁਰਕ, ਖਾਰਸ਼ ਦੂਰ ਹੋ ਜਾਂਦਾ ਜੀ। ਸਰੋਵਰ ਦੇ ਵਿੱਚ ਬਾਬਾ ਜੀ ਸਾਨੂੰ ਇਸ ਸਰੋਵਰ ਦੀ ਜਾਣਕਾਰੀ ਦੇਣਗੇ ਜੀ। ਹਾਂਜੀ ਬਾਬਾ ਜੀ।
ਗੁਰੂ ਜੀ, ਪਿਆਰੀ ਸਾਧ ਸੰਗਤ ਜੀ, ਇਹ ਉਸ ਟਾਈਮ ਤੇ ਇਹ ਜਿਹੜਾ ਸਰੋਵਰ ਹਨ, ਇਹ ਛੱਪੜ ਹੁੰਦਾ ਸੀ। ਖੱਬੇ ਹੱਥ ਤੇ ਇਹ ਛੱਪੜ ਸਰੋਵਰ ਬਣ ਗਿਆ ਮਹਾਰਾਜ ਦੇ ਹੁਕਮ ਨਾਲ। ਇਸ ਸਰੋਵਰ ਦੇ ਵਿੱਚ ਹਰ ਐਤਵਾਰ ਦੇ ਵਾਰ ਸੰਗਤ ਇਸ਼ਨਾਨ ਕਰਦੀ ਹੈ। ਕਿਸੇ ਵੀ ਕਿਸਮ ਦਾ ਰੋਗ ਹੋਵੇ, ਮੌਕੇ ਹੋਣ, ਖਾਰਸ਼ ਹੋਵੇ, ਕਿਸੇ ਵੀ ਕਿਸਮ ਦਾ ਰੋਗ ਹੋਵੇ, ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਰੋਗਾਂ ਤੋਂ ਛੁਟਕਾਰਾ ਪਾ ਦਿੰਦੇ ਹਨ। ਇਹ ਸਰੋਵਰ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਦੇ ਦਰਬਾਰ ਦੇ ਸਾਹਮਣੇ ਹਨ।